ਗੁਰੂ ਰਾਮਦਾਸ ਮਹਾਰਾਜ ਨਿਮਰਤਾ ਸਿੰਧ ਨੇ, ਦਇਆ ਸਿੰਧ ਨੇ। ਸਾਧ ਸੰਗਤ, ਉਸ ਦਰ ਉੱਤੇ ਕੋਈ ਵੀ ਚਲਾ ਜਾਏ, ਅਨਕੰਡੀਸ਼ਨਲ ਉਹਦੇ ਉੱਤੇ ਦਇਆ ਹੁੰਦੀ ਹੈ। ਇਹ ਨਹੀਂ ਕਿ ਸਿੱਖ ਹੀ ਆਵੇ ਉਹਦਾ ਹੀ ਭਲਾ ਹੋਣਾ। ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਕੋਈ ਚਲਾ ਜਾਏ, ਔਰ ਬੜੇ ਕਮਾਲ ਦੀ ਗੱਲ ਹੈ, ਸਿੱਖਾ ਤੂੰ ਭਾਵਨਾ ਲੈ ਕੇ ਜਾਈਂ, ਤੈਨੂੰ ਪਰਕਰਮਾ ਵਿੱਚ ਹੀ ਗੁਰੂ ਰਾਮਦਾਸ ਮਹਾਰਾਜ ਤੇਰਾ ਕਾਰਜ ਕਰਨ ਦੀ ਸਮਰੱਥਾ ਰੱਖਦੇ। ਤੇਰੇ ਅੰਦਰ ਭਾਵਨਾ ਹੋਣੀ ਚਾਹੀਦੀ। ਉਸ ਦਰ ਉੱਤੇ ਨਿਮਰਤਾ ਨਾਲ ਜਾਈਂ। ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਗੁਰੂ ਰਾਮਦਾਸ ਮਹਾਰਾਜ ਨੇ ਵਸਾਇਆ। ਔਰ ਵੇਖੋ ਸਾਧ ਸੰਗਤ, ਇੱਕ ਦਿਨ ਮੈਂ ਦਰਬਾਰ ਸਾਹਿਬ ਤੋਂ ਵੀ ਇਹ ਬੇਨਤੀ ਕਹੀ ਸੀ, ਜਦੋਂ ਬੰਦਾ ਆਪਣਾ ਘਰ ਬਣਾਉਂਦਾ ਹੈ ਨਾ, ਉਹ ਕੋਸ਼ਿਸ਼ ਕਰਦਾ ਮੇਰੇ ਘਰ ਦੀ ਕੁਰਸੀ ਉੱਚੀ ਰਵੇ, ਦੂਜੇ ਨਾਲੋਂ ਘਰ ਉੱਚਾ ਹੋਵੇ, ਮੇਰਾ ਘਰ ਦੂਜੇ ਨਾਲੋਂ ਉੱਚਾ ਹੋਵੇ, ਪਾਣੀ ਨਾ ਆਵੇ, ਮੇਰੇ ਘਰ ਦੀ ਕੁਰਸੀ ਦੂਜੇ ਨਾਲੋਂ ਉੱਚੀ ਹੋਵੇ। ਨਵਾਂ ਬਣਾਏਗਾ, ਗੁਆਂਢੀ ਨਾਲੋਂ 4 ਫੁੱਟ ਉੱਚਾ ਕਰਕੇ ਬਣਾਉਂਦਾ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ, ਪਰ ਸਾਧ ਸੰਗਤ, ਸਾਰੇ ਸ਼ਹਿਰ ਵਿੱਚੋਂ ਗੁਰੂ ਰਾਮਦਾਸ ਸਾਹਿਬ ਨੇ ਆਪਣਾ ਘਰ ਨੀਵਾਂ ਰੱਖਿਆ। ਦੁਨੀਆ 'ਚ ਜਿੰਨੇ ਮੰਦਰ ਨੇ ਪੌੜੀਆਂ ਚੜ੍ਹ ਕੇ ਜਾਈਦਾ, ਇੱਕ ਸਿਰਫ ਹਰਿਮੰਦਰ ਧੰਨ ਗੁਰੂ ਰਾਮਦਾਸ ਸਾਹਿਬ ਦਾ ਘਰ ਹੈ ਜਿੱਥੇ ਪੌੜੀਆਂ ਉੱਤਰ ਕੇ ਦਰਸ਼ਨ ਕਰਨੇ ਪੈਂਦੇ ਨੇ। ਇੱਕੋ ਹੀ ਭਾਵ ਅਰਥ ਹੈ, ਸਿੱਖਾ ਹੰਕਾਰ ਦੀ ਪੌੜੀ ਤੋਂ ਥੱਲੇ ਉਤਰੀਂ, ਗੁਰੂ ਰਾਮਦਾਸ ਮਹਾਰਾਜ ਦੇ ਦੀਦਾਰ ਹੋਣਗੇ। ਜਿੱਦਣ ਹੰਕਾਰ ਕਰਕੇ ਆਏਗਾ, ਉਸ ਘਰ ਵਿੱਚੋਂ ਕੁਝ ਵੀ ਨਹੀਂ ਮਿਲੇਗਾ। ਉੱਥੇ ਸਿਰਫ ਨਿਮਰਤਾ ਵਾਲਿਆਂ ਨੂੰ ਮਾਣ ਮਿਲਦਾ ਹੈ। ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਪਤਾ ਲੱਗਾ ਨਾ, ਬਾਠ ਬੈਠਿਆਂ, ਉਹ ਬਾਠ ਪਿੰਡ ਦਾ ਨਾਮ ਬਾਠ ਹੈ, ਉਹਦਾ ਬਾਠ ਪਿੰਡ ਹੀ ਤਾਂ ਪਿਆ ਵੀ ਉੱਥੇ 62 ਸਾਲ ਬਾਬਾ ਸ਼੍ਰੀ ਚੰਦ ਸਾਹਿਬ ਰਹੇ। ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਮਹਾਰਾਜ ਤੁਹਾਡੇ ਗੁਰੂ ਨਾਨਕ ਸਾਹਿਬ ਪਿਤਾ ਮਹਾਰਾਜ ਦੇ ਤਖਤ ਉੱਤੇ ਕੋਈ ਚੌਥਾ ਪਾਤਸ਼ਾਹ ਬਹਿ ਗਿਆ। ਕਹਿਣ ਲੱਗੇ ਕੌਣ ਹੈ? ਕਹਿੰਦੇ ਜੀ ਸੁਣਿਆ ਲਾਹੌਰ ਤੋਂ ਆਇਆ ਹੈ, ਉਹਦੇ ਮਾਂ ਪਿਓ ਬਚਪਨ ਵਿੱਚ ਹੀ ਛੋਟੇ ਹੁੰਦਿਆਂ ਮੁੱਕ ਗਏ ਸਨ, ਨਾਨੀ ਨੇ ਪਾਲਿਆ, ਛੋਲੇ ਘੁੰਗਣੀਆਂ ਵੇਚਦਾ ਸੀ, ਬਾਅਦ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਦਮਾਦ ਬਣਾ ਲਿਆ, ਫਿਰ ਪਤਾ ਨਹੀਂ ਕੈਸੀ ਸੇਵਾ ਕੀਤੀ, ਉਹ ਤਖਤ ਦੇ ਮਾਲਕ ਹੋ ਗਏ। ਤੇ ਬਾਬਾ ਸ਼੍ਰੀ ਚੰਦ ਸਾਹਿਬ ਆਪਣੇ ਚੇਲਿਆਂ ਨੂੰ ਕਹਿੰਦੇ ਵੀ ਘੁੰਗਣੀਆਂ ਵੇਚਣ ਵਾਲਾ ਗੁਰੂ ਨਾਨਕ ਦੇ ਸਿੰਘਾਸਣ ਦਾ ਮਾਲਕ ਹੋ ਗਿਆ। ਅੱਜ ਤੱਕ ਜਿਹੜਾ ਵੀ ਉਸ ਸਿੰਘਾਸਣ ਤੇ ਬੈਠਾ ਉਹ ਅਮੀਰ ਘਰ ਚੋਂ ਆ ਕੇ ਬੈਠਾ ਹੈ। ਇਤਿਹਾਸ ਪੜ੍ਹਿਓ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਪਰਿਵਾਰਕ ਤੌਰ ਤੇ ਅਮੀਰ ਨੇ। ਕਿਉਂ? ਉਹਨਾਂ ਦੇ ਪਿਤਾ ਜਿਹੜੇ ਨੇ ਉਹ ਬਾਬਾ ਫੇਰੂ ਮੱਲ ਜੀ ਸੰਗਰ ਪਿੰਡ ਤੋਂ ਲੈ ਕੇ, ਜਿੱਥੇ ਖਡੂਰ ਸਾਹਿਬ ਦੇ ਨਾਲ ਹੈ, ਸੰਗਰ, ਖਡੂਰ, ਹਰੀਕੇ ਪੱਤਣ, ਮਖੂ ਤੱਕ ਇਹਨਾਂ ਪਿੰਡਾਂ ਵਿੱਚ ਵਪਾਰ ਸੀ ਬਾਬੇ ਫੇਰੂ ਮੱਲ ਦਾ। ਆਪਣੇ ਪੁੱਤਰ ਦਾ ਨਾਮ ਹੀ ਲਹਿਣਾ ਇਸ ਲਈ ਰੱਖਿਆ ਸੀ ਕਿ ਮੇਰੇ ਪੁੱਤਰ ਦਾ ਨਾਮ ਲਹਿਣਾ ਹੋਏਗਾ, ਇਹ ਲੋਕਾਂ ਤੋਂ ਲੈਣ ਵਾਲਾ ਹੋਏਗਾ, ਕਿਸੇ ਦਾ ਦੇਣਦਾਰ ਨਹੀਂ ਹੋਏਗਾ, ਦੂਜਿਆਂ ਤੋਂ ਲੈਣ ਵਾਲਾ ਹੀ ਹੋਏਗਾ। ਫਿਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਪਰਿਵਾਰਕ ਤੌਰ ਤੇ ਭੱਲੇ ਅਮੀਰ ਨੇ, ਉਹਨਾਂ ਕੋਲ ਧਨ ਦੌਲਤ ਜਾਇਦਾਦ ਪਦਾਰਥ ਹੈ, ਪਰ ਅੱਜ ਸਾਧ ਸੰਗਤ ਚੌਥਾ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਇਹ ਤਾਂ ਅਤਿਅੰਤ ਘਰ ਦੀ ਗਰੀਬੀ ਹੈ, 8 ਸਾਲ ਦੀ ਉਮਰ ਤੋਂ ਘੁੰਗਣੀਆਂ ਵੇਚਦੇ ਨੇ, ਕਿਰਤ ਕਰਦੇ ਨੇ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਰਹੇ, ਨਾਨੀ ਨਾਲ ਛੰਨ ਕੁੱਲੀ ਵਿੱਚ ਰਹਿੰਦੇ ਰਹੇ। ਅੱਜ ਬਾਬੇ ਸ਼੍ਰੀ ਚੰਦ ਨੇ ਸੁਣਿਆ, ਇੰਨੇ ਗਰੀਬ ਘਰ ਚੋਂ ਗੁਰੂ ਨਾਨਕ ਸਾਹਿਬ ਦੇ ਸਿੰਘਾਸਣ ਤੇ ਕੌਣ ਬਹਿ ਗਿਆ? ਚਲੋ ਜਾ ਕੇ ਵੇਖੀਏ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਨਾ, ਇਤਿਹਾਸ ਕਹਿੰਦਾ ਹੈ ਸੰਗਤ ਜੁੜੀ ਹੈ, ਤਖਤ ਸਿੰਘਾਸਣ ਤੇ ਗੁਰੂ ਰਾਮਦਾਸ ਮਹਾਰਾਜ ਬੈਠੇ ਨੇ ਤੇ ਬਾਬਾ ਸ਼੍ਰੀ ਚੰਦ ਆਪਣੇ ਚੇਲਿਆਂ ਨਾਲ ਮਸਤ ਚਾਲ ਵਿੱਚ ਆਏ। ਉਮਰ ਵੀ ਵੱਡੀ ਹੈ, ਤਪੱਸਿਆ ਵੀ ਹੈ, ਕਿਉਂ ਗੁਰੂ ਨਾਨਕ ਸਾਹਿਬ ਦੇ ਪੁੱਤਰ ਨੇ। ਸਿੱਧੇ ਆ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖਲੋ ਗਏ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਵੇਖਿਆ ਬਾਬਾ ਸ਼੍ਰੀ ਚੰਦ ਸਾਹਿਬ ਆਏ ਨੇ। ਤਖਤ ਤੋਂ ਉੱਠ ਕੇ ਗੁਰੂ ਰਾਮਦਾਸ ਮਹਾਰਾਜ ਵੀ ਹੱਥ ਜੋੜ ਕੇ ਖਲੋ ਗਏ, ਅਦਬ ਕੀਤਾ ਨਾ। ਤੇ ਬਾਬਾ ਸ਼੍ਰੀ ਚੰਦ ਬੋਲੇ, ਤੂੰਹੀਓ ਗੁਰੂ ਰਾਮਦਾਸ ਹੈ? ਉਮਰ ਵਿੱਚ ਵੱਡੇ ਨੇ ਬਾਬਾ ਸ਼੍ਰੀ ਚੰਦ, ਤੂੰਹੀਓ ਗੁਰੂ ਰਾਮਦਾਸ ਹੈ? ਅੱਗੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਅਦਬ ਨਾਲ ਹੱਥ ਜੋੜ ਨਿਮਰਤਾ 'ਚ ਕਹਿੰਦੇ, ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ, ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਗੋਲਾ ਗੁਰੂ ਰਾਮਦਾਸ ਕਹਿੰਦੇ ਨੇ। ਤੇ ਬਾਬਾ ਸ਼੍ਰੀ ਚੰਦ ਕਹਿੰਦੇ, ਪੁਰਖਾ ਦਾੜ੍ਹਾ ਬਹੁਤ ਲੰਬਾ ਵਧਾਇਆ, ਇਹ ਦਾੜ੍ਹਾ ਇੰਨਾ ਲੰਬਾ ਕਿਉਂ ਵਧਾਇਆ? ਸਾਰੀ ਸੰਗਤ ਵੇਖੇ ਤੇ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਅਦਬ ਨਾਲ ਜਵਾਬ ਦਿੱਤਾ, ਜੀ ਇਹ ਦਾੜ੍ਹਾ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਵਾਸਤੇ। ਇੰਨੀ ਗੱਲ ਸੁਣਨ ਤੋਂ ਬਾਅਦ ਬਾਬੇ ਸ਼੍ਰੀ ਚੰਦ ਦਾ ਦਿਲ ਫਿਸ ਗਿਆ। ਖੜੇ ਖਲੋਤੇ ਤਪਸਵੀ ਬਾਬਾ ਸ਼੍ਰੀ ਚੰਦ ਸਾਹਿਬ ਗਰਦਨ ਸਿਰ ਝੁਕ ਗਿਆ, ਅੱਖਾਂ ਵਿੱਚ ਵਿਰਾਗ ਭਰ ਗਿਆ। ਇੱਕੋ ਗੱਲ ਕਹੀ, ਭਾਈ ਜੇਠਾ ਗੁਰੂ ਰਾਮਦਾਸ ਸਾਹਿਬ, ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ, ਜਿਹੜਾ ਮਾੜਾ ਮੋਟਾ ਮੇਰੇ ਕੋਲ ਸੀ ਨਾ ਕੋਈ ਤਪੱਸਿਆ, ਜੋ ਵੀ ਤੂੰ ਖੋਹ ਲਿਆ ਸਭ ਕੁਝ। ਭਾਈ ਸੰਤੋਖ ਸਿੰਘ ਹੋਰਾਂ ਪ੍ਰਸੰਗ ਲਿਖਿਆ, ਕਹਿੰਦੇ ਆਉਂਦਿਆਂ ਬਾਬਾ ਸ਼੍ਰੀ ਚੰਦ ਬੋਲੇ, ਸ਼੍ਰੀ ਚੰਦ ਤਬ ਗਿਰਾ ਉਚਾਰੀ। ਗਿਰਾ ਉਚਾਰੀ ਦਾ ਅਰਥ ਮੂੰਹ ਤੋਂ ਬੋਲਣਾ। ਬੋਲੇ ਕੀ? ਸ਼੍ਰੀ ਚੰਦ ਤਬ ਗਿਰਾ ਉਚਾਰੀ, ਕਾਹੇ ਵਧਾਇਓ ਦਾੜ੍ਹੀ ਭਾਰੀ। ਇੰਨਾ ਲੰਬਾ ਦਾੜ੍ਹਾ ਕਿਉਂ ਵਧਾਇਆ ਹੋਇਆ? ਅੱਗੋਂ ਗੁਰੂ ਰਾਮਦਾਸ ਮਹਾਰਾਜ, ਰਾਮਦਾਸ ਗੁਰ ਨਿਮਰ ਹੋਵੇ ਕੇ, ਕਹੋ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੋਚਨੇ ਕਾਰਨ, ਇਮ ਕੇ ਲੱਗੇ ਚਰਨ ਤੇ ਝਾੜਨ। ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ ਇੰਨੀ ਨਿਮਰਤਾ ਨਾਲ ਜਦੋਂ ਬੋਲ ਕਹੇ, ਬਾਬੇ ਸ਼੍ਰੀ ਚੰਦ ਨੇ ਵੀ ਝੁੱਕ ਕੇ ਮੱਥਾ ਟੇਕ ਕੇ ਇੱਕ ਗੱਲ ਕਹੀ, ਗੁਰੂ ਰਾਮਦਾਸ ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਕਹਿੰਦੇ ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਨਿਮਰਤਾ 'ਚ ਖੁਸ਼ ਹੋ ਕੇ ਬੋਲੇ ਫਿਰ, ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸੀ ਤੌਰ ਘਰ ਲੁੱਟਿਓ ਹਮਾਰਾ, ਜੋ ਬਾਕੀ ਥੀ ਕੁਛ ਮੋਹ ਮੈਂ, ਸੋ ਵੀ ਛੀਨ ਲਈ ਸਭ ਤੋਨੇ। ਜਿਹੜੀ ਮਾੜੀ ਮੋਟੀ ਸੀ ਮੇਰੇ ਕੋਲ, ਅੱਜ ਉਹ ਵੀ ਤਪੱਸਿਆ ਸਭ ਖੋਹ ਲਿਆ ਗੁਰੂ ਰਾਮਦਾਸ। ਜੋ ਕੁਝ ਸੀ ਤੁਹਾਡੀ ਨਿਮਰਤਾ ਨੇ ਸਭ ਕੁਝ ਲੁੱਟ ਲਿਆ। ਸਾਧ ਸੰਗਤ, ਨਿਮਰਤਾ ਸਭ ਤੋਂ ਵੱਡੀ ਦਾਤ ਹੈ। ਇਹ ਗੁਰੂ ਦੇ ਘਰ ਚੋਂ ਜ਼ਰੂਰ ਮੰਗਿਓ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਗੁਰੂ ਬਖਸ਼ਿਸ਼ ਕਰੇ। ਜਿਹੜਾ ਮਨ ਕਰਕੇ ਨਿਰਮਾਣਤਾ ਵਿੱਚ ਰਹਿੰਦਾ ਹੈ, ਨਿਮਰਤਾ ਨਾਲ ਜੋ ਮਰਜ਼ੀ ਜਾ ਕੇ ਮੰਗ ਲਿਓ। ਗੁਰੂ ਨੇ ਅਨਕੰਡੀਸ਼ਨਲ ਲਿਖਿਆ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੇ। ਗੱਜ ਕੇ ਕਹਿ ਦਿਓ, ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਅੰਮ੍ਰਿਤਸਰ ਵਿੱਚ ਜੋਤ ਬੈਠਾ ਸੋਢੀ, ਬੈਠਾ। ਆਖੋ ਸਤਿਨਾਮ ਸ੍ਰੀ।